ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੁਸਾਂਝ ਦਾ ਸ਼ੋਅ ਹੋਇਆ ਹੈ ਚੰਡੀਗੜ੍ਹ ਦੇ ਵਿੱਚ। ਬਹੁਤ ਲੋਕ ਨੇ ਜਿਹੜੇ ਉਹਨੂੰ ਹੀਰੋ ਮੰਨਦੇ ਨੇ ਔਰ ਉਹਦੀ ਹਮਾਇਤ ਵਿੱਚ ਖੜ੍ਹਦੇ ਨੇ। ਜੱਟ ਤੱਕ ਸ਼ਬਦ ਵਰਤੇ ਕਿ ਪੰਜਾਬੀ ਆ ਗਏ, ਜੱਟ ਆ ਗਏ, ਇਹੋ ਜਿਹੇ ਸ਼ਬਦ ਵਰਤ ਕੇ ਉਹਨੂੰ ਹਵਾ ਜਾਂ ਫੂਕ ਦਿੱਤੀ ਜਾ ਰਹੀ ਹੈ। ਦੂਜੇ ਪਾਸੇ ਪੰਡਤ ਧਨੇਸ਼ਵਰ, ਅਸੀਂ ਕੇਵਲ ਪੰਡਤ ਕਹਿ ਕੇ ਰੁਕ ਜਾਂਦੇ ਹਾਂ, ਹਾਲਾਂਕਿ ਉਹ ਪੰਜਾਬੀ ਦੇ ਪ੍ਰੋਫੈਸਰ ਨੇ। ਉਹ ਬਹੁਤ ਵੱਡੇ ਵੱਡੇ ਸਿੰਗਰਾਂ ਨੂੰ ਟੱਕਰੇ ਨੇ ਜਿਹੜੇ ਅਸ਼ਲੀਲ ਗਾਣੇ ਗਾਉਂਦੇ ਆ ਜਾਂ ਸ਼ਰਾਬ ਨੂੰ, ਅਸਲੇ ਨੂੰ ਪ੍ਰਮੋਟ ਕਰਦੇ ਆ। ਬਹੁਤ ਵੱਡੇ ਵੱਡੇ ਸਿੰਗਰਾਂ ਦੇ ਨਾਲ ਉਹਨੇ ਟੱਕਰ ਲਈ ਹੈ। ਉਹਨੇ ਚੰਡੀਗੜ੍ਹ ਦੇ ਸ਼ੋਅ ਬਾਰੇ ਵੀ ਵਿਰੋਧ ਕੀਤਾ ਸੀ ਕਿ ਦਿਲਜੀਤ ਦੇ ਸ਼ੋਅ ਵਿੱਚ ਬਹੁਤੇ ਛੋਟੇ ਜਿਹੜੇ ਬੱਚੇ ਨੇ, ਨਿਆਣੇ ਨੇ, ਉਹ ਨਾ ਆਉਣ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਸਿੱਖ ਕੌਮ ਦੀ ਗੱਲ ਕਰਦੇ ਹੋ, ਅੱਜ ਪੋਹ ਦਾ ਮਹੀਨਾ ਚੜ੍ਹਿਆ, ਸ਼ੁਰੂਆਤ ਹੋਈ ਹੈ ਔਰ ਦਸੰਬਰ ਦੇ ਮਹੀਨੇ ਤੋਂ ਸ਼ੁਰੂਆਤ ਹੋ ਜਾਂਦੀ ਹੈ। ਕਿੱਦਾਂ ਗੁਰੂ ਸਾਹਿਬ ਤੇ ਪਰਿਵਾਰ ਦਾ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ ਔਰ ਕਿੱਦਾਂ ਮਾਤਾ ਗੁਜਰ ਕੌਰ ਆਪਣੇ ਛੋਟੇ ਦੋ ਲਾਲ, ਦੋ ਸਾਹਿਬਜ਼ਾਦੇ, ਦੋ ਪੋਤਿਆਂ ਨੂੰ ਠੰਡੇ ਬੁਰਜ ਵਿੱਚ ਲੈ ਕੇ ਬੈਠ ਜਾਂਦੇ ਨੇ। ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਜਾਂਦੇ ਨੇ, ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ। ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੁੰਦੇ ਨੇ। ਹਜ਼ਾਰਾਂ ਦੀ ਤਾਦਾਦ ਵਿੱਚ ਸ਼ਹੀਦੀਆਂ ਨੇ ਇਹ ਪੋਹ ਦੇ ਮਹੀਨੇ ਵਿੱਚ। ਜਦੋਂ ਅਸੀਂ ਇਹ ਮੱਤਾਂ ਦਿੰਦੇ ਹਾਂ ਕਿ ਪੋਹ ਦੇ ਮਹੀਨੇ ਵਿੱਚ ਤੁਸੀਂ ਧਰਤੀ ਤੇ ਸੌਣਾ ਹੈ, ਨਮਸਕਾਰ ਕਰਨਾ ਹੈ ਗੁਰੂ ਸਾਹਿਬ ਦੇ ਉਹ ਪਰਿਵਾਰ ਨੂੰ ਜਿਹੜਾ ਸਾਡੇ ਤੋਂ ਸਭ ਕੁਝ ਕੁਰਬਾਨ ਹੋਇਆ, ਤੇ ਦੂਜੇ ਪਾਸੇ ਅਸੀਂ ਵੱਡੇ ਵੱਡੇ ਸਿੰਗਰਾਂ ਦੇ ਸ਼ੋਅ ਕਰਵਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਦਿਲਜੀਤ ਦੁਸਾਂਝ ਦਾ ਸ਼ੋਅ ਹੋਇਆ, ਉਹਦੇ ਵਿੱਚ ਉਹਨੇ ਸਾਡੀ ਕੌਮ ਪ੍ਰਤੀ ਕੀ ਕਿਹਾ? ਹਾਲਾਂਕਿ ਜਦੋਂ ਇਹ ਵੀਡੀਓ ਸੁਣਨੀ ਹੈ, ਗਾਲਾਂ ਤੁਸੀਂ ਮੈਨੂੰ ਵੀ ਕੱਢਣੀਆਂ ਨੇ, ਪਰ ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਪ੍ਰੋਫੈਸਰ ਸਾਹਿਬ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦਾ ਟੀਕਾ ਕੀਤਾ ਹੈ ਤੇ ਅੱਜ ਉਹ ਟੀਕਾ ਜਿੰਨੇ ਵੀ ਸਾਡੇ ਸਿੱਖ ਕੌਮ ਦੇ ਪ੍ਰਚਾਰਕ ਨੇ, ਉਹ ਪੜ੍ਹ ਕੇ ਉਹਦੇ ਅਰਥਾਂ ਦੇ ਮੁਤਾਬਕ ਕਥਾ ਕਰਦੇ ਆ। ਉਹ ਕੌਣ ਸੀ? ਹਿੰਦੂ ਕਮਿਊਨਿਟੀ ਦੇ ਵਿੱਚੋਂ ਪੈਦਾ ਹੋਏ ਨੇ, ਅੰਮ੍ਰਿਤ ਛਕ ਕੇ ਸਿੰਘ ਸਜੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਟੀਕਾ ਕਰ ਦਿੱਤਾ। ਅੱਜ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਹੈ। ਤੇ ਦੂਜੇ ਪਾਸੇ ਅਸੀਂ ਕਹਿੰਦੇ ਹਾਂ ਜੀ ਪੰਡਤ ਧਨੇਸ਼ਵਰ ਹੈ। ਇਕੱਲਾ ਪੰਡਤ ਨਹੀਂ, ਉਹ ਪੰਜਾਬੀ ਦਾ ਪ੍ਰੋਫੈਸਰ ਹੈ ਤੇ ਜਿਹੜਾ ਪੰਜਾਬੀ ਦੀ ਗੱਲ ਕਰ ਰਿਹਾ। ਮੇਰੀ ਗੱਲ ਚੇਤੇ ਰੱਖਿਓ, ਇੱਕ ਪਾਸੇ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਬੈਠੇ ਨੇ, ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਕਲੇਜੇ ਦੇ ਨਾਲ ਲਾ ਕੇ, ਬੁੱਕਲ ਵਿੱਚ ਲੈ ਕੇ, ਛਾਤੀ ਨਾਲ ਲਾ ਕੇ, ਤੇ ਇੱਕ ਪਾਸੇ ਦੀਪਿਕਾ ਪਾਦੂਕੋਣ ਦਿਲਜੀਤ ਦੁਸਾਂਝ ਨੂੰ ਜੱਫੀਆਂ ਪਾਉਂਦੀ ਹੈ। ਸਾਡੀ ਮੱਤ ਕਿਉਂ ਮਾਰੀ ਗਈ? ਜਿਹੜੇ ਆਹ ਦਿਨ ਚੱਲਦੇ ਨੇ, ਕਿੱਡਾ ਵੱਡਾ ਦੁੱਖਾਂ ਦਾ ਪਹਾੜ ਸਾਡੇ ਗੁਰੂ ਸਾਹਿਬਾਨ ਤੇ ਟੁੱਟਿਆ ਤੇ ਸਾਨੂੰ ਪੂਰਨੇ ਪਾ ਕੇ ਦੱਸਿਆ ਕਿ ਕਿੱਦਾਂ ਅਡੋਲ ਰਹਿਣਾ ਹੈ। ਤੇ ਅੱਜ ਅਸੀਂ ਪੰਜਾਬੀ ਹੋ ਕੇ, ਸਿੱਖ ਹੋ ਕੇ ਦੀਪਿਕਾ ਪਾਦੂਕੋਣ ਦੀਆਂ ਜਿਹੜੀਆਂ ਜੱਫੀਆਂ ਨੇ ਦਿਲਜੀਤ ਦੁਸਾਂਝ ਦੇ ਨਾਲ, ਉਹ ਤਾਂ ਸਾਨੂੰ ਚੰਗੀਆਂ ਲੱਗਦੀਆਂ ਨੇ, ਪਰ ਜਦੋਂ ਮਾਤਾ ਗੁਜਰ ਕੌਰ ਦੀ ਗੱਲ ਕਰਦੇ ਹੋ, ਉਦੋਂ ਸਭ ਕੁਝ ਅਸੀਂ ਭੁਲਾ ਬੈਠੇ। ਜਦੋਂ ਸ਼ੋਅ ਦੇ ਵਿੱਚ ਉਹ ਕਹਿੰਦਾ ਹੈ ਕਿ ਤੁਸੀਂ ਪੁਸ਼ਪਾ ਫਿਲਮ ਦਾ ਡਾਇਲੌਗ ਸੁਣਿਆ, ਸਾਲਾ ਨਹੀਂ ਝੁਕੇਗਾ? ਫਿਰ ਕਹਿੰਦਾ ਜੀਜਾ ਕਿਵੇਂ ਝੁਕ ਸਕਦਾ ਹੈ? ਇਹ ਸ਼ਬਦ ਜਦੋਂ ਤੁਹਾਡੇ ਬੱਚਿਆਂ ਨੇ ਤੁਹਾਡੇ ਪਰਿਵਾਰ ਵਿੱਚ ਖੜ੍ਹ ਕੇ ਕਦੇ ਬੋਲੇ ਨਾ, ਤੁਹਾਨੂੰ ਅਕਲ ਉਦੋਂ ਆਉਣੀ ਹੈ। ਠੀਕ ਹੈ, ਵੀਡੀਓ ਸੁਣੋਗੇ ਤੁਸੀਂ, ਮੈਨੂੰ ਗਾਲਾਂ ਕੱਢ ਦਿਓਗੇ, ਸਾਨੂੰ ਇਸ ਚੀਜ਼ ਦਾ ਕੋਈ ਪਰਵਾਹ ਨਹੀਂ, ਪਰ ਇਹਦਾ ਖਮਿਆਜਾ ਤੁਹਾਨੂੰ ਆਉਣ ਵਾਲੇ 2-3 ਸਾਲ ਦੇ ਵਿੱਚ ਭੁਗਤਣਾ ਪਊ। ਅਸੀਂ ਕਿੱਧਰ ਤੁਰੇ ਹੋਏ ਹਾਂ? ਹੁਣ ਜਿਹੜੇ ਇਹੋ ਜਿਹੇ ਸ਼ਬਦ ਛੋਟੇ ਬੱਚਿਆਂ ਦੇ ਦਿਮਾਗਾਂ ਵਿੱਚ ਭਰੇ ਜਾ ਰਹੇ ਨੇ, ਤੁਸੀਂ ਕਿੱਦਾਂ ਕਹਿ ਦੋਗੇ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ? ਫਿਰ ਜਿਹੜੀਆਂ ਪ੍ਰਭਾਤ ਫੇਰੀਆਂ ਕੱਢੀਆਂ ਨੇ ਤੁਸੀਂ, ਜਾਂ ਹੁਣ ਨਗਰ ਕੀਰਤਨ ਕਰੋਗੇ, ਉਹਨਾਂ ਦਾ ਕੀ ਮਤਲਬ ਰਹਿ ਗਿਆ? ਜਿਹੜਾ ਬੰਦਾ 4-4 ਕਰੋੜ ਰੁਪਈਆ ਇੱਕ ਸ਼ੋਅ ਦਾ ਲੈ ਰਿਹਾ ਤੇ ਜਦੋਂ ਸਾਡੇ ਕਥਾਵਾਚਕ ਪ੍ਰਚਾਰਕਾਂ ਨੇ ਤੁਹਾਡੇ ਕੋਲੋਂ 5-7 ਹਜ਼ਾਰ ਰੁਪਈਆ ਮੰਗਿਆ ਨਾ, ਫਿਰ ਤੁਹਾਡੇ ਉਦੋਂ ਸੱਪ ਲੜਨਾ। ਇਹ ਗੱਲਾਂ ਕੌੜੀਆਂ ਨੇ, ਚੇਤੇ ਰੱਖਿਓ ਗੱਲ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ। ਦਿਲਜੀਤ ਦੁਸਾਂਝ ਇੱਕ ਸਿੰਗਰ ਹੈ, ਖੁਸ਼ੀ ਹੈ ਸਾਨੂੰ ਕਿ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ ਵੱਡੀਆਂ ਵੱਡੀਆਂ ਸਟੇਜਾਂ ਤੇ, ਕੋਚੇਲਾ ਤੱਕ ਉਹਨੇ ਅਮਰੀਕਾ ਦੇ ਵਿੱਚ ਗਾ ਦਿੱਤਾ, ਉਹ ਆਪ ਹੀ ਕਹਿੰਦਾ ਹੈ। ਸਾਨੂੰ ਮਾਣ ਹੋਣਾ ਚਾਹੀਦਾ ਹੈ। ਪਰ ਥੋੜ੍ਹਾ ਬਹੁਤਾ ਸ਼ਰਮ ਤਾਂ ਕਰ ਲਓ, ਜਿਹੜੇ ਆਹ ਦਿਨ ਚੱਲਦੇ ਨੇ, ਪੋਹ ਦਾ ਮਹੀਨਾ ਚੱਲਦਾ, ਇਹਦੇ ਵਿੱਚ ਹੋਇਆ ਕੀ ਹੈ? ਅਸੀਂ ਕਹਿੰਦੇ ਜੀ ਕੌਮ ਦੀ ਚੜ੍ਹਦੀ ਕਲਾ ਹੋਵੇ। ਕੌਮ ਦੀ ਚੜ੍ਹਦੀ ਕਲਾ ਕਿੱਦਾਂ ਹੋ ਜਾਊ? ਜਿਸ ਮਹੀਨੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਬਾਰੇ ਦੱਸਣਾ ਸੀ, ਮਾਤਾ ਗੁਜਰ ਕੌਰ ਬਾਰੇ ਦੱਸਣਾ ਸੀ, ਸਰਸਾ ਨਦੀ ਤੇ ਵਿਛੋੜਾ ਕਿੱਦਾਂ ਪੈਂਦਾ ਹੈ, ਚਮਕੌਰ ਦੀ ਗੜ੍ਹੀ ਕਿੱਦਾਂ ਛੱਡੀ, ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿੱਦਾਂ ਛੱਡਿਆ, ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਕਿੱਦਾਂ ਲੱਖਾਂ ਦੇ ਨਾਲ ਲੜੇ, ਇਹ ਦੱਸਣ ਦਾ ਟਾਈਮ ਸੀ ਤੇ ਅਸੀਂ ਚੰਡੀਗੜ੍ਹ ਦੇ ਵਿੱਚ ਦਿਲਜੀਤ ਦੁਸਾਂਝ ਦੇ ਸ਼ੋਅ ਲਵਾ ਰਹੇ ਹਾਂ।
ਦੂਜੇ ਪਾਸੇ ਜਿਹੜਾ ਡਾਇਲੌਗ ਬੋਲਿਆ ਗਿਆ ਨਾ ਕਿ ਸਾਲਾ ਨਹੀਂ ਝੁਕ ਸਕਦਾ, ਜੀਜਾ ਕਿਵੇਂ ਝੁਕੇਗਾ, ਇਹ ਪੁਸ਼ਪਾ ਫਿਲਮ ਦੇ ਡਾਇਲੌਗ ਪਹਿਲਾਂ ਭਗਵੰਤ ਮਾਨ ਵੀ ਮਾਰਦਾ ਰਿਹਾ ਸੁਖਬੀਰ ਬਾਦਲ ਬਾਰੇ। ਮੈਂ ਇੱਕੋ ਹੀ ਬੇਨਤੀ ਕਰਨੀ ਹੈ, ਕੋਈ ਵਿਰੋਧ ਕਰਕੇ ਨਹੀਂ ਕਿ ਸਾਨੂੰ ਕੋਈ ਜੈਲਸੀ ਹੈ। ਅਸੀਂ ਤੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੋਂ ਬਿਨਾਂ, ਮੈਂ ਆਪਣੀ ਗੱਲ ਕਰਦਾ, ਕਿਸੇ ਵੱਲ ਨਿਗਾਹ ਹੀ ਨਹੀਂ ਕਰਦੇ। ਪਰ ਜਦੋਂ ਅਸੀਂ ਇਹ ਕਰਤੂਤਾਂ ਕਰ ਰਹੇ ਹਾਂ, ਮੈਂ ਇਹ ਗੱਲ ਕਹੂੰਗਾ, ਇੱਕ ਇੱਥੇ ਜਦੋਂ ਤੁਸੀਂ ਮੀਡੀਆ ਦੀ ਗੱਲ ਕਰੋਗੇ ਨਾ, ਹਰੇਕ ਮੀਡੀਆ ਵਾਲੇ ਨੇ ਹਰੇਕ ਚੈਨਲ ਤੇ ਇਹ ਚਲਾਇਆ ਕਿ ਦਿਲਜੀਤ ਦੁਸਾਂਝ ਨੇ ਆਪਣੇ ਵਿਰੋਧੀਆਂ ਨੂੰ ਕਿੱਦਾਂ ਜਵਾਬ ਦਿੱਤਾ ਡਾਇਲੌਗ ਦੇ ਨਾਲ, ਪੁਸ਼ਪਾ ਫਿਲਮ ਦੇ ਡਾਇਲੌਗ ਦੇ ਨਾਲ। ਮੈਂ ਬੇਨਤੀ ਕਰ ਦਿੰਦਾ, ਜਿੱਧਰ ਨੂੰ ਹਵਾ ਚੱਲਦੀ ਹੁੰਦੀ ਹੈ ਨਾ, ਬਹੁਤਾਤ ਵਿੱਚ ਦੁਨੀਆ ਦਾ ਇਹ ਦਸਤੂਰ ਹੈ ਕਿ ਦੁਨੀਆ ਉਧਰ ਨੂੰ ਚੱਲਦੀ ਹੁੰਦੀ ਹੈ। ਇਹ ਕੋਈ ਜ਼ਰੂਰੀ ਨਹੀਂ। ਜਦ ਤੁਸੀਂ 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਸ਼ਬਦ ਵਰਤਦੇ ਹੋ ਨਾ, ਉਦੋਂ ਵੀ ਅਰਥ ਇਹੀ ਨੇ। ਇੱਕ ਪਾਸੇ 1.25 ਲੱਖ ਖੜ੍ਹਾ ਹੈ ਤੇ ਇੱਕ ਪਾਸੇ ਸੱਚ ਬੋਲਣ ਵਾਲਾ, ਜੁਰਤ ਰੱਖਣ ਵਾਲਾ ਇੱਕ ਖੜ੍ਹਾ ਹੈ। ਇਹਦੇ ਅਰਥ ਇਹ ਵੀ ਹੁੰਦੇ ਆ। ਤੇ ਕਦੇ ਵਾਸਤੇ ਵੀ ਇਹ ਨਾ ਸੋਚੋ ਕਿ ਜੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ ਤਾਂ ਢਲਦੇ ਸੂਰਜ ਵੱਲ ਕੁਝ ਹੁੰਦਾ ਨਹੀਂ, ਇਹ ਭੁਲੇਖਾ ਹੁੰਦਾ। ਦਿਨ ਤੇ ਰਾਤ ਦਾ ਹੀ ਫਰਕ ਹੈ। ਦਿਨ ਦੇ ਵਿੱਚ ਮਨੁੱਖ ਜੀ ਨਹੀਂ ਪੈਂਦਾ ਜਾਂ ਰਾਤ ਨੂੰ ਮਨੁੱਖ ਮਰ ਨਹੀਂ ਜਾਂਦਾ। ਕੇਵਲ ਸਾਨੂੰ ਸਮਝਣ ਦੀ ਲੋੜ ਹੈ ਅੱਜ ਅਸੀਂ ਕੀ ਕਰ ਰਹੇ ਹਾਂ। ਇਹਦਾ ਖਮਿਆਜਾ ਤੁਹਾਨੂੰ ਨਾ, ਜਿਹੜੇ ਅਸੀਂ ਫੂਕ ਦੇ ਦੇ ਕੇ ਇਹਨਾਂ ਸਿੰਗਰਾਂ ਨੂੰ ਅਸਮਾਨ ਤੇ ਚੜ੍ਹਾਇਆ ਹੋਇਆ, ਇਹ ਸਾਨੂੰ 2-3 ਸਾਲ ਬਾਅਦ ਰਿਜ਼ਲਟ ਦਾ ਪਤਾ ਲੱਗਣਾ ਹੈ ਕਿ ਸਾਡੇ ਬੱਚਿਆਂ ਦੇ ਕੰਨਾਂ ਵਿੱਚ ਕੀ ਪਾਇਆ ਜਾ ਰਿਹਾ ਹੈ। ਜਿਹੜੇ ਬੱਚਿਆਂ ਨੇ ਪੰਜਾਬੀ ਦੀ ਕਦਰ ਕਰਨੀ ਸੀ, ਪੰਜਾਬ ਦੇ ਸੱਭਿਆਚਾਰ ਦੀ, ਕਲਚਰ ਦੀ ਕਦਰ ਕਰਨੀ ਸੀ, ਉਹਨਾਂ ਬੱਚਿਆਂ ਦੇ ਕੰਨਾਂ ਵਿੱਚ ਅੱਜ ਕੀ ਪਾਇਆ ਜਾ ਰਿਹਾ। ਕਹਿੰਦੇ ਜੀ ਬੱਚੇ ਦੁਸਾਂਝ ਦੇ, ਜਾਣੀ ਕਿ ਦਿਲਜੀਤ ਦੁਸਾਂਝ ਦੇ ਸ਼ੋਅ ਵਿੱਚ ਆਉਂਦੇ ਨੇ, ਦਿਲਜੀਤ ਸਨਮਾਨ ਕਰ ਦਿੰਦਾ, ਬੱਚਿਆਂ ਦਾ ਮਾਣ ਵੱਧਦਾ। ਇਹਦਾ ਮਤਲਬ ਜਿਹੜੇ ਸਕੂਲਾਂ ਵਿੱਚ ਤੁਹਾਡੇ ਬੱਚੇ ਪੜ੍ਹਦੇ ਨੇ, ਉਹਨਾਂ ਸਕੂਲਾਂ ਵਿੱਚ ਤੁਹਾਡੇ ਬੱਚਿਆਂ ਨੂੰ ਪੜ੍ਹਨ ਦੀ ਲੋੜ ਨਹੀਂ, ਉੱਥੇ ਟੀਚਰ ਤੁਹਾਡੇ ਬੱਚਿਆਂ ਨੂੰ ਕੁਝ ਨਹੀਂ ਸਿਖਾਉਂਦੇ। ਇਹਦਾ ਮਤਲਬ ਇਹੀ ਹੈ ਨਾ। ਫਿਰ ਆਪਣੇ ਬੱਚਿਆਂ ਨੂੰ ਐਡੇ ਵੱਡੇ ਮਹਿੰਗੇ ਸਕੂਲਾਂ ਵਿੱਚ ਕਿਉਂ ਦਾਖਲ ਕੀਤਾ ਜੇ ਤੁਸੀਂ ਦਿਲਜੀਤ ਤੋਂ ਹੀ ਸਭ ਕੁਝ ਸਿੱਖਣਾ? ਇਹ ਗੱਲਾਂ ਕੌੜੀਆਂ ਨੇ, ਮੈਨੂੰ ਪਤਾ ਵਿਰੋਧ ਹੋਣਾ ਮੇਰਾ ਵੀ ਇਹਦੇ ਵਿੱਚ, ਪਰ ਸੱਚਾਈ ਇਹ ਹੈ, ਚੇਤੇ ਰੱਖਿਓ, ਜਿਹੜੇ ਆ ਦਿਨ ਚੱਲਦੇ ਨੇ ਨਾ, ਗੁਰੂ ਸਾਹਿਬ ਤੇ ਕਿਵੇਂ ਪਹਾੜਾਂ ਦਾ, ਦੁੱਖਾਂ ਦਾ ਪਹਾੜ ਟੁੱਟਿਆ, ਇਹਨੂੰ ਅਸੀਂ ਭੁੱਲ ਰਹੇ ਹਾਂ।
ਕਰੂਗਾ ਕੋਈ ਆਪਣੇ ਸ਼ੋਅ ਕੈਂਸਲ? ਕੋਈ ਵੀ ਸਿੰਗਰ ਕਰ ਸਕਦਾ? ਤੇ ਜਦੋਂ ਦਿਲਜੀਤ ਦੁਸਾਂਝ ਹਿੰਦੀ ਫਿਲਮ ਦਾ ਡਾਇਲੋਗ ਮਾਰਦਾ ਹੈ, "ਸਾਲਾ ਝੁਕੇਗਾ ਨਹੀਂ, ਜੀਜਾ ਕਿਵੇਂ ਝੁਕੇਗਾ", ਉਦੋਂ ਅਸੀਂ ਬੱਲੇ ਬੱਲੇ ਜੈਕਾਰੇ ਛੱਡਦੇ ਹਾਂ। ਤੇ ਜਦੋਂ ਗੁਰਦਾਸ ਮਾਨ ਨੇ ਕਿਹਾ ਸੀ, ਜੇ ਪੰਜਾਬੀ ਮਾਂ ਹੈ ਤਾਂ ਹਿੰਦੀ ਨੂੰ ਮਾਸੀ ਕਹਿ ਦਿਓ, ਉਦੋਂ ਕੀ ਹੋਇਆ ਸੀ? ਉਦੋਂ ਅਸੀਂ ਵਿਰੋਧ ਕੀਤਾ ਸੀ। ਇਹ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।